ਲੁਗਾ ਸੌ ਮੈਂ। ਤੇ ਮੇਰੀ ਪ੍ਰੋਬਲਮ ਹੈ ਵੀ ਮੈਂ ਦੇਗਾ ਉਥੇ। ਆਹ ਉਹ ਸਮਾਨ ਦਾ ਫੇਰਾ ਪਿਆਰੇ ਕੋਲੇ। ਹੋਰ LCD ਇੰਡਕਸ਼ਨ ਚੁੱਲਾ, ਇਨਵਰਟਰ, ਬਟਾ, ਹੋਮ ਰਿਟਰ, ਵਾਸ਼ਿੰਗ ਮਸ਼ੀਨ, ਫ੍ਰੀਜ। ਕੋਈ ਵੀ ਬੈਡਾ ਪ੍ਰਾਈਸ ਨਹੀਂ ਨਿਕਲੂਗਾ। ਹਾਂ। ਇਹ ਮਨੇਗਾ 100 ਤੱਕ 1200 ਨਹੀਂ ਨਾ। ਹਾਂ। ਹਾਂ। ਅਸੀਂ ਟੈਕਟਾ ਵਿੱਚ ਆ ਵੇਚਣ ਆਏ ਸੀ। ਵੈਸੇ ਨਾ ਸੇਲਰਸ ਤੇ 100 ਰੁਪਏ ਚ ਕੋਨ ਜਾਸਾ ਹੈ ਤੁਮਾਰੇ ਕਿਸੇ ਨੇ ਵੀ ਤੁਹਾਨੂੰ ਜੇਤੂ ਲੱਗਦੇ ਹੋ ਮਸ਼ੀਨ ਲੈ ਕੇ ਕੱਪੜੇ ਸੇਲ ਸਕਦੇ ਹੋ ਇਹਦਾ ਕੋਈ ਕਰ ਲੋ ਕੈਮਰਾ ਮੇਜਾ ਕਰੀਓ ਮਸ਼ਹੂਰ ਨਹੀਂ ਆ ਤੈਨੂੰ ਕਰ ਦਿਆਂ ਫੇਮਸ ਆ ਫੇਮਸ ਕਰੀਓ ਟਿਕਟ 100 ਰੁਪਏ ਦਾ ਰਹੇਗਾ ਹਾਂ 45 ਦੇ ਇਸ ਕਿਲੇ ਹੋਗਾ ਇਸਲਾਮ ਕਿਸੇਂ ਛਤ ਕਾ ਪੱਕਾ ਹੋ ਗਾਇਆ ਹੈ ਆ ਮਿਕਸਲ ਹਾਂ ਚਾਰ ਵਿੱਚੋਂ ਕੋਈ ਵੀ ਇੱਕ ਨਿਕਲੇਗਾ ਆ ਪਰ ਮੇਰਾ ਸ਼ੋਮ ਹੈ ਆ ਮੇਰੀ ਪ੍ਰੋਬਲਮ ਹੈ ਵੀਰੇ ਮੈਂ ਦੇਖ ਰਿਹਾ ਹੂ ਇਥੇ ਆ ਉਹ ਸਮਾਨ ਦਾ ਭੇੜਾ ਪਿਆਰੇ ਕੋਲੇ ਔਰ LCD ਇੰਡਕਸ਼ਨ ਚੁੱਲਾ ਇਨਵਰਟਰ ਦਾਤਾ ਹੰਡਟਰ ਵਾਸ਼ਿੰਗ ਮਸ਼ੀਨ ਫ੍ਰੀਜ ਕੋਈ ਵੀ ਬੜਾ ਪ੍ਰਾਈਸ ਨਹੀਂ ਨਿਕਲੂਗਾ ਇਹ ਮਿਲੇਗਾ 100 ਤੱਕ 1299 ਰੁਪਏ ਅੱਛਾ ਅਗਰ ਕੁਝ ਵੀ ਨਹੀਂ ਨਿਕਲਿਆ ਟਿਕਟ ਖਾਲੀ ਆ ਗਿਆ ਤਾਂ ਕਰਜਾ 100 ਦਾ 200 ਵਾਪਸ ਮਿਲ ਜੂਗਾ ਲੈ ਦੇ ਯਾਨੀ ਕਿ ਜੇ ਜੇ ਇਹਨਾਂ ਦੇ ਵਿੱਚੋਂ ਇਹਨਾਂ ਦੇ ਵਿੱਚੋਂ ਕੋਈ ਨਿਕਲਿਆ ਤਾਂ 100 ਰੁਪਿਆ ਹੋਊਗਾ ਇਹਨਾਂ ਚਾ ਮਿਲੂਗਾ 100 ਚ ਜੇ ਨਾ ਆਇਆ ਫਿਰ ਇੰਨੇ ਰੁਪਏ ਦੇਣੇ ਪੈਣਗੇ ਫਿਰ ਆ ਨਿਕਲੂਗਾ 1299 1299 ਦੇ ਦੇ ਦੇਖ ਲੈਣਾ ਬੜਾ ਆ ਉਹੀ ਕਹਿਣਾ ਜੇ ਕੁਝ ਵੀ ਨਾ ਨਿਕਲਾ ਆਕਾ 200 ਰੁਪਏ ਵਾਪਸ ਮਿਲ ਜੂਗਾ। ਨਹੀਂ ਆਪਾਂ ਨਹੀਂ ਲੈਣੇ ਨੰਨੇ ਮੈਂ ਆ ਵੀ ਬਣੀ। ਸਾਬਣ ਉਹ ਵੀ ਮਿਲੇਗਾ ਜੋ ਨਿਕਲੇਗਾ ਬਦਲ ਕੇ ਕੁਝ ਨਹੀਂ ਮਿਲੇਗਾ। ਅੱਛਾ। ਆ ਵੀ ਕਾਰੀ। ਕੋਈ ਮੁਸ਼ਕਿਲ ਨਹੀਂ ਕਰਾਂਗਾ। ਆਹ ਤੇ ਇਹ ਰੋਟਾ। ਇੱਕ ਪਾਲੀਏ। 100 ਰੁਪਏ ਚਾਹੁੰਦੇ ਕੀ ਹੋ। ਹੈ? ਟੇਕ ਟੁਰੇ ਕਰ ਬਈ ਤੈਨੂੰ ਅਸੀਂ ਕੱਢ ਕੇ ਦੇਵਾਂਗੇ। ਟੇਕ ਟੁਰੇ ਕਰਕੇ ਦੇਵਾਂਗੇ। ਲੈ ਵੀ ਨੰਦਰ ਦਾ ਚ ਲੱਗਿਆ ਪਾਉਣ। ਲੈ ਵੀ ਕਰ ਲਾ ਦੇ ਜੀ ਟਰਾਲੀ ਬੈਕ ਕਰਕੇ ਲਾਲਾ ਸਾਮਾਨ ਸਾਰਾ ਹੀ ਲਾਦ ਲੈਣਾ ਆਪਾਂ ਦੇਖਦੇ ਆ 100 ਰੁਪਏ ਪਾ ਕੇ ਕੀ ਚੱਲ ਲੱਗੀ ਸਾਰੇ ਹੀ ਨਿਕਲੇ ਆ ਦੇਣਾ ਸਤਾਰਾ ਹੋਰ ਜਰਾ ਕਿਤੇ 1200 ਵਾਲਾ ਨਿਕਲਿਆ ਦੇਖੀ ਜਾਓ ਆਓ ਕਿਤੇ ਆਏ ਨਾ ਪਾਲੀ ਪਤਾ ਲੈ ਲੋ ਆ ਸਤਾਰਾ ਵਾਲੀ ਕੱਢੀ ਹੁਣ ਹਾਂ ਉਸਤਾ ਉਹ ਹੀ ਰਾਇ ਕਰਨੇ ਕਲਗੀ ਸਲਾਮ ਮਸ਼ੀਨ ਤੇ ਸਾਡੇ ਲਈ ਮਾਰ ਕੇ ਡਾਇਰੈਕਟਲੀ ਤੇਰੇ ਨਾਲੇ ਪੂਰਾ ਹੈ ਜੇ ਅੱਗੇ ਤਖਾ ਇਹ ਵੀ 100 ਮੇਰੇ ਹੋਏਗਾ 100 ਮੇਰੇ ਹੋਏਗਾ ਨਿਕਲ ਗਿਆ ਮੋਬਾਈਲ ਆ 100 ਮੇਰੇ ਹੋਏਗਾ

ਕੀ ਕਿੰਨੇ ਮੀਟਰ ਮੀਟਰ ਆ ਵੀ 1300 ਮੈਂ ਦੇਖੋ ਬਾਜ਼ਾਰ ਤੇ ਨਿਕਲ ਆਇਆ ਤਾਂ 1300 ਦੇ ਕੇ ਲੈਣਾ ਪੈਣਾ ਬੱਛਾ ਠੀਕ ਆ ਆਇਆ ਚੱਕਰ ਆ ਫੋਰਮ ਜਿੱਤੇ ਆ ਵੀ 1300 ਹਾਂ ਫ੍ਰੀਜ 100 ਰੁਪਏ ਫਾਇਦਾ ਹੋਣ ਲੱਗਾ ਮੈਂ ਲੱਗਦਾ ਪਰ ਹੁਣ ਹੀ 5 ਮਿੰਟਾਂ ਚ ਪਤਾ ਲੱਗ ਜਾਣਾ ਪਤਾ ਲੱਗ ਵੀ 100 ਰੁਪਏ ਦਾ ਕੀ ਫਾਇਦਾ ਹੁੰਦਾ ਅਗਰ ਕੁਝ ਵੀ ਨਾ ਆ ਆ 100 ਰੁਪਏ ਦਾ ਸੌਦਾ ਆਪਾਂ ਕਰ ਜਾਵਾਂ ਪਰ ਕਰਨਾ ਕਿਤੇ ਨਹੀਂ ਜਾਰ ਜੁੜਦਾ ਕੁਝ ਨਹੀਂ ਭਾਈ ਸਾਰੇ ਜਣਾਂ ਹੈ क्या लोड है मैं, मैं भी तो कमाने के लिए आ रहा हूँ वापस नहीं होगा और जी जो सामान टिकट में निकलेगा छोटा है या बड़ा है वही मिलेगा बदल के कुछ नहीं मिलेगा कभी बोलो मेरे घर में दस पड़े बीस पड़े टिकट का कोई भरोसा नहीं है एक टिकट में आइटम दस बार भी आ सकते है बार बार भी आ सकते है ਬਈ ਕਵੀ ਬੋਲਾ ਮੈਂ ਬਈ ਆਪ ਨਾ ਹੋਵੇ ਸਾਰੀਆਂ ਦੇ ਖੋਲ ਖੋਲ ਲੈ ਕੇ ਸਾਰੇ ਦੇ ਕੀ ਹੋਏ ਬਈ ਇਹ ਕੀ ਹੋ ਸਕਦਾ ਮੈਂ ਨਹੀਂ ਕਰਾਂ ਟਿਕਟ ਖੋਲਣੇ ਸੇ ਪਹਿਲਾਂ ਬਤਾਓ ਅਗਰ ਆਪਕੋ ਸਮਝ ਲੱਗੀ ਮੈਂ ਆਪਕੋ ਫਾਇਦਾ ਨਹੀਂ ਕਰਾਂ ਤਾਂ ਖੋਲਣਾ ਨਹੀਂ ਮਨਾ ਦੇਖੀ ਸਮਝ ਨਹੀਂ ਕਰ ਲੈ ਬੋਲ ਲੈ ਨਾ ਹੋਵੇ ਨਹੀਂ ਨਾ ਹੋਵੇ ਸੋ ਗਿਆ ਸਹੀ ਹੈ ਨਹੀਂ ਸੋ ਸੋਕ ਲਾ ਲੈ ਜਮਾ ਇੱਕ ਮਿੰਟ ਸੋਕ ਲਾ ਲੈ ਜਮਾ ਟਿਕਟ ਨਾ ਪਾੜੇ ਜੀ ਹਾਂ ਸਾਡਾ ਬੜਾ ਕੁਝ ਵੀ ਆ ਸਕਦਾ ਹੁਣ ਪੱਟ ਨਹੀਂ ਕਰਵਾ ਕੱਲੂ ਇਹ ਤਾਜੀ ਪੱਟ ਨਹੀਂ ਇਹ ਹੁਣੇ ਕਰਨੀ ਹੈ ਸਬਸਕ੍ਰਾਈਬ ਕਰ ਲਓ ਸਾਹਮਣੇ ਰੱਬ ਦਾ ਨਾਮ ਕਰ ਮੁਸਕਰੀ ਚ ਸੋ ਕਰਾਬ ਕਰਨਾ ਉਹ ਜਿਹੜੀ ਮਰਜ਼ੀ ਕਰ ਲਈ ਅਜਾ ਆ ਆਹ ਜਿਹੜਾ ਕੱਢਿਆ ਸਾਟ ਕੇ ਕੱਢਿਆ ਹਾਂ ਖੋਲੋ ਲਕਾੜ ਦੇ ਕਰ ਕਰ ਹਉ ਦੇ ਸਰਕਾਰ ਲੱਗ ਗਈ ਹੋਵੇ ਮੈਕਸੀ ਪਾੜੀਆਂ ਹੋਮ ਥੀਟਰ ਹੈ ਹਾਂ ਆ ਬੂਫਰ ਜੀ ਆ ਹੋਮ ਥੀਟਰ ਸੱਚੀ ਨਿਕਲ ਆਏ ਓਏ ਹੋਮ ਥੀਟਰ ਦੇ ਆ ਜਾ ਜੀ ਹੁਣ ਤੇ ਡਰਾ ਗਿਆ ਪਤਾ ਹੋਇਆ ਮਾਰਸ ਨੂੰ ਲੈ ਕਿੰਨੇ ਦਾ ਬਰਸ਼ੀ ਨਾ ਲੈ ਲੈ ਆ ਕੱਢ ਕੇ ਖੋਲ ਨਹੀਂ ਤੱਕ ਕੁਸਤਾ ਮਿਲਿਆ

ਹੁਣ ਕਿੱਥੇ ਲਿਆ ਹਾਂ ਤਾਂ ਗੱਲ ਕਰ ਕੀ ਬਣਾਣਾ ਵਧੀਆ ਹੋਵੇ ਲਖਾ ਤਾਂ ਸਹੀ ਦੇਖਿਆ ਉਹ ਇੰਨੇ ਪੈਸੇ ਨਾਲ ਲੈਣੇ ਹਾਂ ਤਾਂ ਹਾਂ ਤਾਂ ਸਹੀ ਤੂੰ ਕਿਹਾ ਕੀ ਬਣਾ ਵਧੀਆ ਹੋਵੇ ਬੜੀ ਵਧੀਆ ਯਾਰ ਹਾਂ ਸੌਫਟਕਟਰ ਕੀ ਆ ਸੌਟ ਜਾ ਨਿਕਲਾ ਇੱਥੇ ਸੌਫਟਕਟਰਾਂਗੇ ਛੇ ਤਾਂ ਕਿੱਦਾਂ ਰੇ ਬਾਰਾ ਜਨ ਦਾ ਦਿਨੇ ਪਿਆ ਫੇਰ ਨਿਕਲਿਆ ਆਇਆ ਕਹਿੰਦਾ ਤੇ ਨਾਲ ਲਈ ਕਿੰਨੇ ਕਲਾ ਹੋ ਕੋਈ ਉਹ ਭੈਣ ਜੰਤ ਸੱਤ ਸਵਾਲਾ ਆਏ ਹੋਰ ਨਿੱਕੇ ਇਸ ਵੀ ਕਰਹੂਮ ਦੇ ਚ ਗਈ ਹੈ ਇਹ ਉਹ ਤਾਂ ਹੈ ਨਾ ਬਹੁਤ ਵੱਡਾ ਨਾ ਉਹ ਬਾ ਵੇ ਬਾ ਆਹਾਂ ਉਹ ਸੋਹਣੀ ਦੇ ਲੱਗਦਾ ਹੁੰਦਾ ਦੇਖਣ ਨੂੰ ਉਹ ਚੱਲ ਬੱਟਾ ਲਾਲਾ ਕਹਿਣ ਵਾਲਾ ਤੇ ਕਿੰਨਾ ਤਬਾੜੀ ਤਕੜੀ ਆ ਆਲਾ ਲੜਾ ਦਾ ਹੈ ਨਹੀਂ ਇਹਦਾ ਕੋਈ ਹਰ ਸਾਲਾ ਹੋਊਗਾ ਪਰ ਰਿਮੋਟ ਹੀ 6 7 ਦਈ ਜਨਾ 47 ਵੀ ਪਰ ਕਥਨੇ ਹੋਮ ਥੀਏ ਆ ਮੈਂ ਦੰਦਾ ਮੁਰਕਾ ਗਿਆ ਲੱਗਿਆ ਮੋਟਰ ਦੇ ਸੁ ਹੋਗਾ ਟੀਵੀ ਵੀ ਲੱਗਦਾ ਹੈ ਸਹੀ ਤਾਂ ਲੱਗੂਗਾ ਚਲਾ ਕੇ ਦਿਖਾ ਇਹਦਾ ਕੀ ਬਣਾ ਚੱਲਦੀ ਹੈ ਚੱਲੂਗਾ ਨਮਾ ਦਾ ਹੈ ਕਰ ਚਲਾ ਕੇ ਸੈਟ ਕਰਕੇ ਲਾ ਰੱਖੀ ਹੈ ਦੇਖ ਕਰ ਕਨੈਕਟ ਕਰ ਚਲ ਹੁਣ ਲਾ ਤੂੰ ਸਹੀ ਇੱਥੇ ਬਲੂ ਡੈਟਰ ਆ ਕੇ ਬੈਟਰੀ ਚੱਲਣਾ グルत तो चल ना ना बैटरीयां चलदा केड़ा बैटरी थोड़ी चलूगा हां बिजली आ हां और ला मारो से चला के देख चलो चला के देख 15 15 लग गया जी हां बेटा तेरे त्रिनेंद्र केड़ा वीडियो चले जाऊं चल तो चला के देख हां दिखा के क्लच लगा के देख तो बड़ा जंगा है ठीक है हो गए ने ਹਣ ਹੋਰ ਕੱਢੀਏ ਹੋਰ ਕੱਢੋ ਕੱਢੀ ਇਹੀ ਨਿਕਲਿਆ ਰ ਮੁਰਕੇ ਵੀਰ ਦੀ ਸੌਂਦ ਦਾ ਹੋਰ ਤੇ ਕਾਟ ਕੇ ਜਿਹੜੇ ਨਾਲ ਹੈ ਜੇ ਨਾਲ ਉਹਨੇ ਹੱਡੀ ਮਰਦੀ ਹੁੰਦਾ ਹੈ ਜੇ ਵਧੀਆ ਨਾਲ ਲੱਗੇ ਮੈਂ ਜਾਵਾਂਗਾ ਟਿਕਟ ਨਾ ਖੋਲੋ ਪਹਿਲੇ ਦੱਸੀ ਆਂ ਉਹਨੇ ਇਸ ਨਾਲ ਟਿਕਟ ਨਾ ਖੋਲੋ ਮੈਂ ਸਾਰਾ ਲੈਣੀ ਬੂ ਤੇਰੇ ਨਾਲ ਮੋਟਰ ਕ ਨਹੀਂ ਲਿਆ ਬਾਈ ਇਹ ਹੰਸਾ ਜੀ ਜੰਦਰਾ ਲੜੇ ਨੂੰ ਬਾਈ ਇੰਦਾਂ ਕੋਈ ਨਹੀਂ ਨਿਕਲਦਾ ਲੈਣਾ ਪਊ ਨੇ ਖਰਚਾ ਇਹਨਾਂ ਦਾ ਕੋਈ ਨਹੀਂ ਫਿਰ ਇਹਨੇ ਸਾਰੇ ਇਹ ਉਹ ਗਲੈਕਟਰੀ ਕਰਦਾ ਬਾਈ ਮੈਂ ਦੱਸਦਾ ਸਾਰੇ ਬੈਠੇ 100 ਰੁਪਏ ਬਾੜਾ ਨਾਮਨ ਨਹੀਂ ਕਰਾਂਗਾ ਪਹਿਲਾਂ ਬਗੜਾ ਖੁੱਲੋ ਵੀਰੇ ਤੇ ਤਾਂ ਕਿਹਨ ਸਾਰੇ 100 ਰੁਪਏ ਬਾੜਾ ਇੱਥੇ ਹੀ ਲਾ ਕੇ ਬੈਠਿਆ ਕਰਾਂਗੇ ਪੱਕਾ ਬੁੱਕਾ ਕਰ ਦੋ ਐ ਕੀ ਇਹ ਬੱਟਾ ਮੈਂ ਜਦੋਂ ਪਹਿਲੇ ਜਿੱਤ ਕਰ ਗਿਆ ਨਹੀਂ ਸਪੀਕਰ ਡੈਕੋ ਸਾਰਾ ਕੁਝ ਆ ਇਹ ਦੇ ਦੇਣਾ ਉਹ ਚੋਰ ਵਧੀਆ ਵਾਜਾ ਰੋ ਤਾਰਾ ਹੋ ਰਿਹਾ ਕੱਟ ਕੇ ਦੇਖੀਏ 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 ਅਕਰ ਇਹ ਦਿਖ ਰਾਇਆ ਹੋਣ ਦੇਖ ਰਾਇਆ ਕਿਉਂ ਨਹੀਂ ਲਾਉ ਪੁਲਿਸ ਕਾਨਫਰੈਂਸ ਹੋਣੀ ਸਾਨੂੰ ਗੋਪਿਆ ਮਿਊਜ਼ਿਕ ਸੈਟਅਪ ਮਾ ਯੂਟਿਊਬ ਸੈਟਅਪ ਚੁੱਪ ਚੁਪਾਣੇ ਗਏ ਨਾ ਚੱਲਣਗੇ ਚੱਪਾ ਤੇ ਬਲੌਗ ਵੀ ਬਣਾਉਣਾ ਸਪੀਕਰ ਵੀ ਲਾਉਣੇ ਪੈਣੇ 18 ਦੂਰਾਂ ਏਥੇ ਤਾਂ ਨਾ ਸਪੀਕਰਾਂ ਵਿੱਚ ਸਪੀਕਰ ਫਿਰਦੇ ਨੇ ਧਮਕਵੇ ਬੜੀ ਲੱਗਦੀ ਆ ਕਿੰਨੇ ਹੁਕੀਮ ਦੇ ਜੀ ਖੀਮ ਦੇ ਦੀ ਜੀ 100 ਰੁਪਿਆ ਹੋਰ ਦਾ ਦਿੱਤਾ ਹੀ ਹੋਇਆ ਹਾਂ 100 ਹੋਰ ਦੇਣਾ ਹੁਣ 130 ਦੇਨੇ 130 ਹਾਂ ਨਿਕਲਿਆ 100 ਦਾ ਸੋਚ ਕਾ ਨਿਕਲ ਹਾਂ ਕਿਸੇ ਤੋਂ ਨਹੀਂ ਫਾਇਦਾ ਹੋਟੇ ਐਕਟਾ ਮੇ ਕਿੱਥੇ ਨਿਕਲਿਆ ਉਹਦਾ ਲੱਗਦਾ ਜਰਾ ਇੱਥੇ ਹੀ ਆਏ ਕੋਈ ਇਤਨਾ ਸੋਚੋ ਚਲਾਇ ਨਹੀਂ ਛੱਲੇ ਦੇ ਨਾਲ ਆ ਮੈਨੂੰ ਲੱਗਦਾ ਨਹੀਂ ਜਰਾ ਚੱਲਦਾ ਹੈ ਹਾਂ ਹਾਂ ਆ ਵੀ ਤੋ ਸਾਲ ਇੱਦਾਂ ਇਹ ਤੁੰਗਲੇ ਲੋਕ ਕਿੱਥੇ ਵੜਾ ਨੇ ਕਹਿੰਦੀ ਉਹ ਵੀ ਤੇਰਾ ਹੋਣਾ ਮੈਂ ਇੰਨੇ ਕੀਤੇ ਕਰ ਐ ਮੈਂ ਦੱਸਿਆ ਹੈਗਾ ਕੱਲ ਫਿਰ ਦੇਖ ਠੀਕ ਹੈ ਬਾਜ ਬੰਨੂ ਦੇ ਦੇ ਫੇਰ ਆ ਦੋ ਹੀ ਨੇ ਉਹ ਬਾਕਸੋ ਤੇ ਬਾਰੇ ਬਣਿਆ ਯਾਰ ਚਾਰ ਚੌਥੇ ਇੱਥੇ ਆ ਅੰਦਰ ਖੇ ਲਵਾਂ ਲੈ ਕੀ ਕਹਾ ਹੈ ਹੈਗੇ ਪ੍ਰਮੋਟ ਹੀ ਬਹੁਤ ਦੇਈ ਜਾਂਦਾ ਨਾ ਸੇਖਾ ਤਾਂ ਮੋਟ ਦੇਈ ਜਾਂਦੇ ਬਾਈ ਇਹ ਲਾਈਟਾਂ ਲੱਗਦੀ ਨਹੀਂ ਨਾਲੇ ਸਿੱਧਰੇ ਲੱਟਾਂ ਬੱਸ ਆਹ ਤਾੜਾ ਬਾਗ ਦਾ ਚਾਪੀ ਲਾਵੇ ਨਾ ਕਰ ਰੋ ਇਹ ਕਰ ਮੋਹਣਾ ਨਾ ਜਦ ਨਾਲ ਨਹੀਂ ਆਉਣ ਲੱਗੀਆਂ ਟਰੈਕਟਰ ਦੇ ਵੀ ਚੱਲਣਗੇ ਕੋਲਕਾ ਦਾ ਨਾਈਟ ਰਾਈਡਰਸ ਵਰਸਸ ਜੈਨੀ ਕੈਪਟਨ ਅੰਗਰੇਜ਼ ਫਰਨਾ ਤੂੰ ਸਿੱਧੂ ਹੁਸੈਨ ਵਾਲਾ ਹੀ ਲਾ ਦੱਸਣਾ 700 ਰੁਪਏ ਲੈਣਾ ਦੇਖ ਲੈਣੀ ਅਸੀਂ ਲੈਣਾ ਨਹੀਂ ਆ 700 ਵਾਲਾ 500 ਕਿੱਥੇ ਜੀਣਾ ਬਾਰੇ ਮਾੜੇ ਆ ਨੀ ਇਹਨਾਂ ਆ ਆ ਬਾਰੇ ਹਲਕੇ ਆ 13 ਵਿੱਚ ਨਾ 2500 ਰੁਪਏ ਦੀ ਵੀਡੀਓ ਕੁਆਲਿਟੀ ਲੈ ਕੇ ਆਉਣਾ ਜੀ ਸਸਤਾ ਮਾਰ ਸਸਤਾ ਬਣਾ ਸੰਤੋਖ ਹੈ ਚਲ ਤਰਾਦਸੀ ਕਹਿੰਦੇ ਸਸਤਾ ਮਾਰ ਬਾਜ਼ ਘਟਾ ਹਸਤਾਰ ਇਹ ਬਾਜ ਵੱਧ ਹੁੰਦੀ ਹੈ ਲੈ ਲੈਂਦੇ ਆਂ ਬਰਾ ਬਾਜ ਘੱਟ ਆ ਯਾਰ ਐ ਨਹੀਂ ਇਹ ਤੇ ਵਧੀਆ ਨਹੀਂ ਹੈ ਫੋਰ ਵੀ ਐਂਗਲ ਹੈ ਜਦੋਂ ਆਹ ਬਰਾ ਨਹੀਂ ਕਿਹਣਾ ਪਹਿਲਾਂ ਮੈਂ ਕਿਹਾ ਸੀ ਕਿ ਕਿੰਨੀ ਹੋਊਗਾ ਨਹੀਂ ਸਸਤਾ ਯਾਰ ਨਹੀਂ ਆਉਂਦਾ ਗੱਲ ਨਾਲ ਕੇ ਸਿਰਿਆਂ ਤੇ ਪੈਸਾ ਮਾਣਦਾ ਨਹੀਂ ਹਲਕਾ ਜਿਹਾ ਡਿਗਾੜੀ ਹਲਕਾ ਹਾਂ ਐ ਨਹੀਂ ਜਿਗਾੜਾ ਡਿਗਾੜੀ ਫ੍ਰੀਜ਼ੀ ਤੇ ਤੂੰ ਸਾਈ ਦਾ ਫ੍ਰੀਜ਼ ਵੀ ਲੈ ਲੈ ਕੀ ਹੋ ਗਿਆ ਤੈਨੂੰ ਬਸ ਕੀ ਹੋ ਗਿਆ ਕਰਤੀ ਬਿਲਡਿੰਗ ਨਹੀਂ ਮੈਂ ਆਇਆ ਤੂੰ 100 ਹੀ ਰੱਖ ਲੈ 500 ਨਾਲ 300 ਚੋਰੀ ਦਾ ਗੱਲ ਹੋ ਹੋ ਕੇ ਨਾ ਪੜਦੀ ਨਹੀਂ ਮੈਂ ਕਹਾ ਯਾਰ ਇਹ ਕੋਈ ਨਹੀਂ ਹੈਗਾ ਤੂੰ ਜੰਮੀ ਹਾਂ